ਦੇਖ ਸਕਦੇ ਹੋ ਜੀ ਤਸਵੀਰ। ਦੋਸਤੋ, ਦੇਖ ਸਕਦੇ ਹੋ ਦੁਨੀਆ ਦੀ ਸਭ ਤੋਂ ਵੱਖਰੀ ਬਰਾਤ, ਪਹਿਲੇ ਜ਼ਮਾਨਿਆਂ 'ਚ ਚੜ੍ਹਦੀਆਂ ਤੇ ਜਿਵੇਂ ਰਾਜੇ ਮਹਾਰਾਜਿਆਂ ਦੀਆਂ, ਉਸ ਤਰ੍ਹਾਂ ਬਰਾਤ ਹੈ ਜਿਹੜੀ। ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਜੀ ਬਰਾਤ, ਪੂਰੀ ਬਰਾਤ ਦੇਖਿਓ ਆਖਰ ਤੱਕ, ਆਖਰ ਤੱਕ ਪੂਰੀ ਬਰਾਤ ਦੇਖਿਓ, ਗੱਲਬਾਤ ਸਿਰਾ ਲੱਗਣ ਵਾਲੀ ਹੈਗੀ। ਸੁੱਚਾ ਸਿੰਘ ਸੂਰਮੇ ਦੇ ਪਿੰਡ ਤੋਂ ਇਹ ਬਰਾਤ ਚੜ੍ਹੀ ਹੈਗੀ। ਦੇਖ ਸਕਦੇ ਹੋ ਜੀ, ਹਾਥੀ ਦੇ ਉੱਤੇ ਬਰਾਤ ਹੈ ਜਿਹੜੀ। ਥਾਂ ਤੇ ਹਾਥੀਆਂ ਤੇ ਉੱਤੇ ਬਰਾਤ ਹੈ ਜਿਹੜੀ ਚੜ੍ਹੀ ਹੋਈ ਹੈ। ਇਹ ਘੋੜਿਆਂ ਤੇ, ਬੱਗੀਆਂ ਤੇ, ਬਲਦਾਂ ਦੇ ਗੱਡਿਆਂ ਤੇ, ਜਿਵੇਂ 50 ਸਾਲ ਪਹਿਲਾਂ, ਲਗਭਗ 60 ਸਾਲ ਪਹਿਲਾਂ ਬਰਾਤਾਂ ਚੜ੍ਹਦੀਆਂ ਸੀ, 100 ਸਾਲ ਪਹਿਲਾਂ, ਉਹ ਬਰਾਤਾਂ ਦੇ ਰੰਗ ਨੇ ਉਰੇ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ,
ਉਹ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ,
ਉਹ ਮੁੰਦਰਾਂ ਦੇ ਵਿੱਚੋਂ ਤੇਰਾ ਮੁਖ ਦਿਸਦਾ,
ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ,
ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਹੋ।
ਹੋ ਹੱਸ ਨੀ ਮੇਲਣੇ, ਨੱਚ ਨੀ ਮੇਲਣੇ,
ਹੱਸ ਨੀ ਮੇਲਣੇ, ਨੱਚ ਨੀ ਮੇਲਣੇ,
ਹੱਸ ਨੀ ਮੇਲਣੇ, ਨੱਚ ਨੀ ਮੇਲਣੇ,
ਹੱਸ ਨੀ ਮੇਲਣੇ, ਨੱਚ ਨੀ ਮੇਲਣੇ।
ਉਹ ਬਣ ਕੇ ਪਰਾਹੁਣਾ।
ਉੱਪਰੋਂ ਦੇਖ ਸਕਦੇ ਹੋ ਜੀ, ਜਹਾਜ਼ ਨਾਲ ਜਿਹੜੀ ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਵੀ ਕੀਤੀ ਜਾ ਰਹੀ ਹੈ ਜਹਾਜ਼ ਰਾਹੀਂ। ਦੇਖ ਸਕਦੇ ਹੋ ਜੀ, ਬਰਾਤ ਹੈ ਜਿਹੜੀ ਇਸ ਤਰ੍ਹਾਂ ਬਲਦਾਂ ਦੇ ਉੱਤੇ, ਘੋੜਿਆਂ ਦੇ ਉੱਤੇ।
ਉਹ ਤੋੜ ਲਿਆਈ ਛੱਲੀਆਂ, ਮੈਂ ਚੁਗ ਲਿਆਈ ਛੱਲੀਆਂ, ਤੋੜ ਲਿਆਈ ਛੱਲੀਆਂ, ਮੈਂ ਚੁਗ ਲਿਆਈ ਛੱਲੀਆਂ,
ਤੋੜ ਲਿਆਈ ਛੱਲੀਆਂ, ਮੈਂ ਚੁਗ ਲਿਆਈ ਛੱਲੀਆਂ,
ਉਹ ਤੋੜ ਲਿਆਈ ਛੱਲੀਆਂ, ਮੈਂ ਚੁਗ ਲਿਆਈ ਛੱਲੀਆਂ।
ਦੇਖ ਸਕਦੇ ਹੋ ਜੀ ਤਸਵੀਰਾਂ।
ਨੀ ਮੈਂ ਵੀਰ ਵਿਆਹਣ ਚੱਲੀ ਆਂ।
ਇਸ ਤਰ੍ਹਾਂ ਜਹਾਜ਼ ਨਾਲ ਹੈ ਜਿਹੜੀ ਵਰਖਾ ਕੀਤੀ ਜਾ ਰਹੀ ਹੈ। ਰਾਜੇ ਮਹਾਰਾਜਿਆਂ ਨੂੰ ਮਾਤ ਪਾਉਂਦਾ ਵਿਆਹ ਇਹ ਇੱਥੇ ਦੇਖ ਸਕਦੇ ਹੋ ਜੀ ਤਸਵੀਰਾਂ। ਦੇਖ ਸਕਦੇ ਹੋ ਜੀ, ਲਾੜਾ ਉੱਪਰ ਬੈਠਾ ਹੈਗਾ। ਚਲੋ 2 ਮਿੰਟ।